ਕੀ ਕੰਮ ਕਰਦੇ ਵਰਕ ਤੇ ਭਸਮਾਂ, ਕੀ ਕੰਮ ਕਰਦਾ ਪਾਣੀ? ਉਹ ਖਿਡਾਰੀ ਬਣ ਗਿਆ ਜਿਹਨੇ ਸਮਝ ਲਈ ਸਾਰੀ ਕਹਾਣੀ।
ਜਾਂ ਫਿਰ ਕੋਈ ਉਸਤਾਦ ਧਾਰ ਲੋ ਜਾਂ ਆਪ ਸਕੀਮਾਂ ਬੁਣ ਲੋ। ਓਏ ਅੱਧੀ ਖੇਡ ਸਿਖਾ ਗਿਆ ਲੋਕਾਂ ਨੂੰ, ਜਾ ਕੇ ਗੱਗਾ ਰਾਏਸਰ ਵਾਲਾ ਸੁਣ ਲੋ।
ਕੱਢ ਅੰਦਰਲੀ ਗਰਮੀ ਇਹਦੀ, ਦੇਖੀਂ ਬਹਿ ਜਾ ਬਹਿ ਜਾ ਹੁੰਦੀ। ਜੇ ਨਹੀਂ ਬਾਹਲਾ ਪਤਾ ਜੁਲਾਬਾਂ ਦਾ, ਸੱਟ ਇੱਕ ਤ੍ਰਿਫਲੇ ਦੀ ਚੁੰਡੀ।
ਬਈ ਸਮਾਂ ਬਦਲ ਗਿਆ, ਗੇਮ ਬਦਲ ਗਈ, ਹੁਣ ਕੰਮ ਟੌਪ ਦੇ ਉੱਤੇ। ਬਈ ਹੁਣ ਨਹੀਂ ਦਿੰਦੇ ਬਹਿਣ ਪਤੰਦਰ, ਹੁਣ ਡਿੱਗਦੇ ਹੋ ਹੋ ਪੁੱਠੇ।
ਇੰਟਰਵਿਊਆਂ ਵਿੱਚ ਸੁਣਿਆ ਹੋਣਾ ਕਿ ਸ਼ੈਅ ਆ ਬਾਹਲੀ ਭੈੜੀ, ਕਈਆਂ ਲਈ ਵਰਦਾਨ ਇਹ ਬਣਿਆ, ਕਈਆਂ ਦਾ ਬਣ ਗਿਆ ਬੈਰੀ।
ਬਈ ਜਿਹਨੂੰ ਕਾਲਾ ਸੋਨਾ ਲੋਕ ਆਖਦੇ, ਉਹ ਕੌਡੀ ਤੋਂ ਹੀਰਾ ਬਣਾ ਦਿੰਦਾ ਐ। ਜੇ ਨਾ ਗਿਆ ਸਮਝ ਆਲੂ ਬੁਖਾਰਾ, ਉਹ ਖੁੱਡਿਆਂ ਦੇ ਪੱਲੜ ਪਵਾ ਦਿੰਦਾ ਐ। ਬਈ ਜੇ ਨਾ ਗਿਆ ਸਮਝ ਆਲੂ ਬੁਖਾਰਾ, ਉਹ ਖੁੱਡਿਆਂ ਦੇ ਪੱਲੜ ਪਵਾ ਦਿੰਦਾ ਐ।
ਹੋ ਪਹਿਲਾਂ ਕਰਕੇ ਸਿਆਂ ਚ ਸਾਂਝੀ ਕਰ ਮੁੱਕਰੇ, ਮਰੇ ਮੁੱਕਰੇ ਦਾ ਵੈਸੇ ਵੀ ਇਲਾਜ ਨਾ ਕੋਈ। ਪੈਸੇ ਪਿੱਛੇ ਵੇਚਤੀ ਜ਼ਮੀਰ ਜਿਨ੍ਹਾਂ ਨੇ ਸਾਡੀ, ਹੁਣ ਉਹਨਾਂ ਲੋਕਾਂ ਨਾਲ ਲਿਹਾਜ਼ ਨਾ ਕੋਈ। ਤੁਹਾਡੇ ਚੰਗੇ ਉੱਡੇ ਬਾਈ, ਵਧਾਈ ਸੋਨੂੰ ਆ, ਪਰ ਮੇਰਾ ਉੱਡ ਉੱਡ ਮਰ ਗਿਆ ਉਸੇ ਦਾ ਦੁੱਖ ਆ। ਕਿਉਂ ਤੁਸੀਂ ਸਾਂਝੀ ਕਰ ਮੁੱਕਰੇ ਸਤਾਉਂਦੀ ਗੱਲ ਏ, ਨਾ ਹੋਰ ਕੋਈ ਭਰਾਵੋ ਪੈਸੇ ਵਾਲੀ ਭੁੱਖ ਆ। ਬਣਿਆ ਤੇ ਤੋੜਿਆ ਰਿਕਾਰਡ ਬੜੇ ਤਾਈਂ, ਚੱਲ ਮਾੜੇ ਚੰਗੇ ਦਿਨ ਵੀ ਬੰਦੇ ਤੇ ਆਉਂਦੇ ਆ। ਮਾੜਾ ਫਿਰਦਾ ਹਰਾ ਤਾਂ ਮੇਰਾ ਕੋਈ ਗੱਲ ਨਹੀਂ, ਸੋਡੇ ਕਿਹੜਾ ਆਏ ਦਿਨ ਬਿੱਥਾਂ ਪਾਉਂਦੇ ਆ। ਸ਼ੌਂਕ ਦੀ ਇਹ ਖੇਡ ਸੀ ਬਾਈ, ਸ਼ੌਂਕ ਹੀ ਰਹਿਣ ਦਿਓ, ਹਰ ਇੱਕ ਖੇਡ ਨਾ ਬਣਾਓ ਧੰਦੇ ਦੀ। ਮਾੜਾ ਸ਼ੌਂਕ ਮਾਰ ਨਾ ਕਿਸੇ ਦਾ ਚੰਨੀਆਂ, ਹਾਅ ਲੈ ਕੇ ਬੈਠ ਜੇ ਗਰੀਬ ਬੰਦੇ ਦੀ। ਮਾੜਾ ਸ਼ੌਂਕ ਮਾਰ ਨਾ ਕਿਸੇ ਦਾ ਚੰਨੀਆਂ, ਹਾਅ ਲੈ ਕੇ ਬੈਠ ਜੇ ਗਰੀਬ ਬੰਦੇ ਦੀ। ਮੇਰੀ ਮਿਹਨਤ ਆ ਕੋਈ ਤੁੱਕਾ ਨਹੀਂ, ਮੈਂ ਸ਼ੌਂਕੀ ਆ ਪੈਸੇ ਦਾ ਭੁੱਖਾ ਨਹੀਂ। ਬੰਦਾ ਵੇਖ ਬਦਲਣਾ ਪੈਂਦਾ ਵੀਰੇ, ਮੈਂ ਵੈਸੇ ਨੇਚਰ ਦਾ ਬੰਦਾ ਰੁੱਖਾ ਨਹੀਂ। ਜੇ ਬਾਂਹ ਫੜੀ ਮੇਰੀ ਦਾਤੇ ਨੇ ਅੱਜ ਤਾਂ ਹੀ ਮੇਰੇ ਜਿੱਤਦੇ ਆ। ਖੁੱਡੇ ਸੁੰਭਲੇ ਲੋਕਾਂ ਦੇ ਯਾਦ ਨਹੀਂ, ਪਰ ਕੱਪ ਲੋਕਾਂ ਨੂੰ ਕੱਲੇ ਦਿਖਦੇ ਆ। ਜੋ ਦਿੱਤੇ ਉਸਤਾਦ ਨੇ ਉਹੀ ਉੱਡਦੇ ਆ, ਨਾ ਬਾਜ਼ੀਆਂ ਤੋਂ ਚੱਕ ਲਕੋਏ ਆ। ਨਾ ਪਏ ਨੋਟ ਵੇਖ ਵਿੱਚ ਪਿੰਜਰੇ ਦੇ, ਬੜੇ ਪਿੰਜਰੇ ਲੋਕਾਂ ਦੇ ਢੋਏ ਆ। ਹਾਏ ਗਰਮੀ, ਹਾਏ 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 ਗਰਮੀ, ਹਾਏ ਗਰਮੀ ਚੀਕ ਕਢਾ ਗਈ ਓਏ। ਸੀ ਜਿਹੜੇ ਲੋਕ ਆ ਖੁਦ ਨੂੰ ਵੈਰੀ ਦੱਸਦੇ, ਉਹਨਾਂ ਨੂੰ ਖੇਡ ਪੜ੍ਹਾ ਗਈ ਓਏ। ਸਾਡੇ ਕੋਲ ਫਲਾਨੇ ਵਾਲੇ ਫੋਟੋਆਂ ਨਾਲ ਗਰੁੱਪ ਸੀ ਭਰਦੇ ਬਾਈ, ਹੁਣ ਨਿੱਤ ਬਹਾਨੇ ਨਵੇਂ ਲੱਭਦੇ, ਦੇਖ ਛੱਪੜ ਵਿੱਚ ਵੜਦੇ ਬਾਈ। ਨਹੀਂ ਗਰਮੀ ਵਿੱਚ ਉੱਡੇ ਵਹਿਮ ਹਜੇ ਵੀ, ਚੱਲ ਸੌਣ ਭਾਦੋਂ ਦੀਆਂ ਦੇਖਣਗੇ। ਸੌਣ ਭਾਦੋਂ ਕਿਹਨੇ ਦੇਖਿਆ ਚੰਨੀਆਂ, ਤੂੰ ਦੇਖੀਂ ਚੱਲ ਸਾਰੇ ਵੇਚਣਗੇ। ਸੌਣ ਭਾਦੋਂ ਕਿਹਨੇ ਦੇਖਿਆ ਚੰਨੀਆਂ, ਤੂੰ ਦੇਖੀਂ ਚੱਲ ਸਾਰੇ ਵੇਚਣਗੇ।